Punjab ਭਰ ਦੇ ਠੇਕਾ ਸੰਘਰਸ਼ ਕਮੇਟੀ ਮੁਲਾਜ਼ਮ ਯੂਨੀਅਨ ਦੇ ਸੱਦੇ ਤੇ Punjab ਭਰ ਵਿੱਚ ਠੇਕਾ ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਹੈ। ਪੂਰੇ Punjab ਦੇ ਵਿੱਚ Punjab ਭਰ ਦੇ ਕੈਬਨਿਟ ਮੰਤਰੀਆਂ ਦੇ ਘਰਾਂ ਅੱਗੇ ਰੋਸ ਪ੍ਰਦਰਸ਼ਨ ਕਰਦੇ ਹੋਏ Punjab ਸਰਕਾਰ ਅਤੇ ਮੰਤਰੀਆਂ ਦੇ ਪੁਤਲੇ ਜਲਾਏ ਜਾ ਰਹੇ ਨੇ। ਇਸ ਦੇ ਚੱਲਦੇ ਹਲਕਾ ਮਲੋਟ ਦੇ ਵਿੱਚ ਬਿਜਲੀ ਬੋਰਡ ਦੇ ਠੇਕਾ ਮੁਲਾਜ਼ਮਾਂ ਨੇ ਸ਼ਹਿਰ ਦੇ ਵਿੱਚ ਰੋਸ ਪ੍ਰਦਰਸ਼ਨ ਕਰਦੇ ਹੋਏ ਹਲਕਾ ਮਲੋਟ ਤੋਂ ਵਿਧਾਇਕ ਅਤੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਘਰ ਅੱਗੇ ਰੋਸ ਪ੍ਰਦਰਸ਼ਨ ਕਰਦੇ ਹੋਏ Punjab ਦੇ ਮੁੱਖ ਮੰਤਰੀ ਅਤੇ ਕੈਬਨਿਟ ਮੰਤਰੀ ਦਾ ਪੁਤਲਾ ਸਾੜਿਆ ਗਿਆ। ਧਰਨਾਕਾਰੀਆਂ ਨੇ ਸਰਕਾਰ ਤੇ ਆਰੋਪ ਲਗਾਉਂਦੇ ਹੋਏ ਕਿਹਾ ਕਿ ਉਹ ਝੂਠੇ ਵਾਅਦੇ ਕਰਕੇ ਆਪਣੀਆਂ ਵਾਅਦਿਆਂ ਤੋਂ ਭੱਜ ਰਹੀ ਹੈ ਅਤੇ ਸਾਨੂੰ ਰੋਸ ਵਜੋਂ ਮੰਤਰੀਆਂ ਦੇ ਪੁਤਲੇ ਫੂਕਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ।
ਹਰਭਜਨ ਸਿੰਘ ਬਿਜਲੀ ਮੰਤਰੀ ਹੈ ਜੀ। ਦਸ ਤਰੀਕ ਨੂੰ ਜੰਡਿਆਲਾ ਵਿਖੇ ਸਾਡਾ ਉੱਥੇ ਪ੍ਰੋਗਰਾਮ ਆ ਜੀ, ਜੋ ਕਿ ਸਾਡੀਆਂ ਮੰਗਾਂ ਮਸਲਿਆਂ ਦਾ ਹੱਲ ਨਹੀਂ ਕਰ ਰਹੇ, ਕਿਉਂਕਿ ਬਿਜਲੀ ਮੰਤਰੀ ਵੀ ਦੋ ਤਿੰਨ ਵਾਰੀ ਸਾਡੇ ਤੋਂ ਜਿਹੜੀ ਮੀਟਿੰਗ ਦੇ ਕੇ ਫੇਰ ਭੱਜ ਚੁੱਕੇ ਆ। ਇਸ ਕਰਕੇ ਸਾਡਾ ਦਸ ਤਰੀਕ ਨੂੰ ਜੰਡਿਆਲੇ ਵਿਖੇ ਵੀ ਪ੍ਰੋਗਰਾਮ ਆ, ਜੇ ਸਾਡੇ ਮੰਗਾਂ ਮਸਲਿਆਂ ਦਾ ਹੱਲ ਨਹੀਂ ਕਰਦੇ।
ਜੰਡਿਆਲਾ
ਪੂਰੇ Punjab ਦੇ ਵਿੱਚ ਪਾਵਰ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਹੈ ਜੀ, ਪੂਰੇ Punjab ਦੇ ਸੀ ਐਚ ਬੀ ਕਾਮੇ ਤੇ ਥਰਮਲ ਵਾਲੇ ਸਾਥੀ ਤੇ ਜਿਹੜੇ ਅਲੱਗ-ਅਲੱਗ ਨਿਊਡਲ ਸੈਂਟਰਾਂ ਤੇ ਆ, ਉਹ ਵੀ ਸਾਥੀ ਭਾਗ ਲੈ ਰਹੇ ਆ।
ਦੇਖੋ ਜੀ, ਅਸੀਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਲਗਾਤਾਰ ਸੰਘਰਸ਼ ਵਿੱਢਦੇ ਆ ਰਹੇ ਹਾਂ। ਪਿੱਛੇ ਜੇ ਕਿ ਇਹਨਾਂ ਨੇ ਮੀਟਿੰਗ ਦਿੱਤੀ ਸੀ ਅਠਾਰਾਂ ਤਰੀਕ ਦੀ ਸੀਐਮ ਵੱਲੋਂ, ਪਰ ਉਹ ਮੀਟਿੰਗ ਤੇ ਮੁੱਕਰ ਗਏ। ਇਹ ਕੋਈ ਪਹਿਲੀ ਮੀਟਿੰਗ ਨਹੀਂ, ਇਸ ਤੋਂ ਪਹਿਲਾਂ ਵੀ ਜਿੰਨੇ ਵਾਰੀ ਪ੍ਰੋਗਰਾਮ ਵਿੱਢੇ ਆ, ਮੀਟਿੰਗ ਸੀਐਮ ਸਾਹਿਬ ਨੇ ਦਿੱਤੀ ਆ, ਹਰ ਵਾਰ ਮੀਟਿੰਗ ਤੇ ਮੁੱਕਰਦੇ ਆ ਰਹੇ ਆ। ਉਸੇ ਕਰਕੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਵੱਲੋਂ ਇਹ ਕਾਲ ਆਈ ਸੀ ਵੀ ਅੱਜ ਦੇ ਦਿਨ Punjab ਦੇ ਜਿੰਨੇ ਵੀ ਕੈਬਨਿਟ ਮੰਤਰੀ ਹੈਗੇ ਆ, ਐਮਐਲਏ ਹੈਗੇ ਆ, ਉਹਨਾਂ ਦੇ ਬਾਹਰ ਅੱਗੇ ਜਾ ਕੇ ਉਹ ਇੱਕ ਮੰਗ ਪੱਤਰ ਦੇਣਾ ਤੇ ਇੱਕ ਉੱਥੇ ਅਰਥੀ ਸਾੜੀ ਜਾਣੀ ਆ ਤੇ ਲੋਕਾਂ ਨੂੰ ਇਹਨਾਂ ਦੇ ਜੋ ਵਾਅਦੇ ਕਰਕੇ ਆਏ ਸੀਗੇ ਉਹ ਜਾਣੂ ਕਰਾਉਣਾ ਵੀ ਉਹ ਵਾਅਦਿਆਂ 'ਚ ਇਹ ਪੂਰੇ ਨਹੀਂ ਉਤਰੇਗੇ। ਦੇਖੋ ਜੀ, ਸਰਕਾਰ ਜਦੋਂ ਆਈ ਸੀ ਉਹਨਾਂ ਨੇ ਇਹ ਗੱਲ ਕਹੀ ਸੀ, ਅਸੀਂ Punjab 'ਚ ਉਹ ਠੇਕਾ ਮੁਲਾਜ਼ਮ ਜਿੰਨੇ ਵੀ ਹੈਗੇ ਆ ਉਹਨਾਂ ਨੂੰ ਰੈਗੂਲਰ ਭਰਤੀ ਕਰਾਂਗੇ ਤੇ ਟ- ਕੰਪਨੀਆਂ ਦੇ ਠੇਕੇਦਾਰਾਂ ਨੂੰ ਅਸੀਂ ਬਾਹਰ ਕੱਢਾਂਗੇ। ਪਰ ਸਰਕਾਰ ਅੱਜ ਦਸ ਮਹੀਨੇ ਦੇ ਕਰੀਬ ਹੁਣ ਸਰਕਾਰ ਨੂੰ ਆਏ ਨੂੰ ਹੋ- ਆਏ ਨੂੰ ਹੋ ਗਏ ਆ, ਪਰ ਹਜੇ ਵੀ ਸਰਕਾਰ ਸਾਡੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਜੋ ਪ੍ਰੋਗਰਾਮ ਵਿੱਢੇ ਜਾ ਰਹੇ ਆ, ਉਹਨਾਂ ਨੂੰ ਮੀਟਿੰਗ ਦੇਣ ਤੋਂ ਵੀ ਭੱਜ ਰਹੀ ਆ, ਤਾਂ ਪੱਕੇ ਹੋਣ ਦੀ ਜਾਂ ਕੰਪਨੀ ਨੂੰ ਬਾਹਰ ਕੱਢਣ ਦੇ ਬਾਹਰ ਦੀ ਗੱਲ ਆ ਜੀ। ਦੇਖੋ ਜੀ, ਪਹੁੰਚ ਤਾਂ ਇਸ ਤਰ੍ਹਾਂ ਐਮਐਲਏ ਕੋਲ ਕਈ ਵਾਰ ਆਈਦਾ ਜੀ, ਮੰਗ ਪੱਤਰ ਦੇਈਦਾ, ਅਗਲਾ ਕਹਿੰਦੇ ਮੀਟਿੰਗ ਕਰਵਾ ਦਾਂਗੇ, ਪਰ ਮੋਰਚੇ ਨੂੰ ਹਜੇ ਤੱਕ ਸੀ ਇਹਨਾਂ ਨੇ ਮੀਟਿੰਗ ਨਹੀਂ ਦਿੱਤੀ। ਹਰ ਵਾਰ ਲਿਖਤੀ ਰੂਪ 'ਚ ਲੈਟਰ ਜਾਰੀ ਹੋ ਜਾਂਦਾ ਜੀ, ਹਾਂ ਮੀਟਿੰਗ ਹੈਗੀ ਆ, ਪਰ ਐਨ ਟਾਈਮ 'ਤੇ ਮੀਟਿੰਗ 'ਤੇ ਆ ਕੇ ਕਦੇ ਗੁਜਰਾਤ ਦੇ ਚੋਣਾਂ 'ਚ ਨਿਕਲ ਜਾਂਦੇ ਆ, ਕਿਤੇ ਹੋਰ ਕੰਮ 'ਤੇ ਬਿਜੀ ਹੋ ਜਾਂਦੇ ਆ। ਪਰ ਸਾਨੂੰ ਇਸ ਪੁੱਛਣਾ ਚਾਹੁੰਦੇ ਆ ਵੀ ਅਸੀਂ ਆਪਣੇ ਛੋਟੇ ਛੋਟੇ ਬੱਚੇ ਲੈ ਕੇ ਅੱਜ ਸੜਕਾਂ 'ਤੇ ਬੈਠੇ ਆ, ਇੰਨੇ ਸਰਦੀ ਗਰਮੀ 'ਚ ਪ੍ਰੋਗਰਾਮ ਵਿੱਢ ਕੇ ਆਏ ਆ, ਪਰ ਸਰਕਾਰਾਂ ਨੇ ਸਾਡੀ ਸਾਰ ਨਹੀਂ ਲਈ ਜਾ ਕੇ, ਹਾਰ ਕੇ ਸਾਨੂੰ ਅੱਜ ਆਹ ਕੁਛ ਕਰਨਾ ਪੈ ਰਿਹਾ ਸੜਕਾਂ 'ਤੇ ਆ ਕੇ।
ਕਿਸ ਤਰ੍ਹਾਂ ਦੀ ਹੋਰ ਚੇਤਾਵਨੀ ਦਿਓਗੇ ਸਰਕਾਰ ਨੂੰ?
ਦੇਖੋ ਜੀ, ਅੱਜ ਤਾਂ ਅਸੀਂ ਇਹਨਾਂ ਦਾ ਇੱਕ ਸੁਣਵਾਈ ਇਹਨਾਂ ਨੂੰ ਇਹਨਾਂ ਦਰਾਂ 'ਤੇ ਇੱਕ ਦੱਸਣ ਆਏ ਹੈਗੇ ਆ, ਇੱਕ ਚੇਤਾਵਨੀ ਦੇਣ ਆਏ ਹੈਗੇ ਆ। ਇਹ ਤਾਂ ਸਾਡਾ ਇੱਕ ਛੋਟਾ ਜਿਹਾ ਪ੍ਰੋਗਰਾਮ ਹੀ ਆ, ਪਰ ਜੇ ਸਾਡੀ ਸੁਣਵਾਈ ਨਹੀਂ ਕੀਤੀ, ਸੀਐਮ ਸਾਹਿਬ ਨੇ ਸਾਡੀ ਮੰਗਾਂ ਨਹੀਂ ਮੰਨੀਆਂ ਜਾਂ ਸਾਨੂੰ ਮੀਟਿੰਗ ਨਹੀਂ ਦਿੱਤੀ, ਇਹ ਪ੍ਰੋਗਰਾਮ ਇਸ ਤੋਂ ਬਹੁਤ ਤਿੱਖੇ ਤੇ ਵੱਡੇ ਲਿਖੇ ਜਾਣਗੇ।
ਮੁਕਤਸਰ ਤੋਂ ਅਨਮੋਲ ਸਿੰਘ ਵੜਿੰਗ ਦੀ ਰਿਪੋਰਟ, S M Z news.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।